ਆ ਤਾਂ ਹੱਦ ਹੀ ਹੋ ਗਈ ਹੈ। ਆ ਵੇਖੋ ਕਿਵੇਂ ਇਹ ਯਾਤਰੀ ਸੋਨਾ ਜਿਹੜਾ ਸੀ ਉਹ ਲੁਕੋ ਕੇ ਲਿਆ ਰਿਹਾ ਸੀ ਤੇ ਉਧਰ ਕਸਟਮ ਵਿਭਾਗ ਨੂੰ ਜਦ ਜਾਣਕਾਰੀ ਮਿਲਦੀ ਹੈ ਤਾਂ ਕਿਵੇਂ ਮੌਕੇ ਤੇ ਸੋਨਾ ਜਿਹੜਾ ਏ ਉਹ ਵਿਭਾਗ ਦੇ ਵੱਲੋਂ ਬਰਾਮਦ ਕੀਤਾ ਗਿਆ। ਦਰਅਸਲ ਦਿੱਲੀ ਕਸਟਮ ਵਿਭਾਗ ਨੂੰ ਜਾਣਕਾਰੀ ਮਿਲੀ ਸੀ ਕਿ ਇਹ ਜਿਹੜਾ ਯਾਤਰੀ ਹੈ, ਜਿਸਨੇ ਕਿ ਦਿੱਲੀ ਤੋਂ ਕੁਵੈਤ ਜਾਣਾ ਹੈ, ਤਾਂ ਇਸੇ ਦਰਮਿਆਨ ਹੀ ਜਦ ਚੈਕਿੰਗ ਹੁੰਦੀ ਹੈ ਤਾਂ ਇਸ ਦੇ ਅੰਡਰਵੇਅਰ ਦੇ ਵਿੱਚੋਂ gold ਯਾਨੀ ਕਿ ਸੋਨਾ ਜਿਹੜਾ ਏ ਉਹ ਬਰਾਮਦ ਕੀਤਾ ਗਿਆ। ਤਾਂ ਆਪਣੇ ਅੰਡਰਵੇਅਰ ਦੇ ਵਿੱਚ ਲੁਕੋ ਕੇ ਵਿਅਕਤੀ ਜਿਹੜਾ ਏ ਉਹ ਸੋਨਾ ਲਿਆ ਰਿਹਾ ਸੀ। ਦੱਸਿਆ ਜਾ ਰਿਹਾ ਕਿ 1321 ਗ੍ਰਾਮ ਸੋਨਾ ਜਿਹੜਾ ਇਸ ਦੇ ਅੰਡਰਵੇਅਰ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ ਤੇ ਅਗਲੀ ਇਨਵੈਸਟੀਗੇਸ਼ਨ ਯਾਨੀ ਕਿ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ। ਤਾਂ ਅਕਸਰ ਹੀ ਵੇਖਿਆ ਜਾਂਦਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਵੱਲੋਂ ਸੋਨਾ ਲੁਕੋ ਕੇ ਲਿਆਇਆ ਜਾਂਦਾ, ਪਰ ਕਸਟਮ ਵਿਭਾਗ ਦੇ ਵੱਲੋਂ ਅਜਿਹੇ ਲੋਕਾਂ ਨੂੰ ਫੜ ਲਿਆ ਜਾਂਦਾ ਹੈ ਤੇ ਅਜਿਹਾ ਹੀ ਇਹ ਮਾਮਲਾ ਸਾਹਮਣੇ ਆਇਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ passenger ਯਾਨੀ ਕਿ ਯਾਤਰੀ ਜਿਹੜਾ ਬੜਾ ਚਲਾਕ ਸੀ, ਜਿਸ ਦੇ ਵੱਲੋਂ ਆਪਣੇ ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ। ਹਾਲਾਂਕਿ ਜਦ ਗ੍ਰੀਨ ਚੈਨਲ ਤੇ ਇਸ ਦੀ ਕ੍ਰੋਸਿੰਗ ਹੋਣ ਲੱਗਦੀ ਹੈ ਤਾਂ ਉਸੇ ਦਰਮਿਆਨ ਜਦ ਇਸ ਦੀਆਂ ਹਰਕਤਾਂ ਸ਼ੱਕੀ ਲੱਗਦੀਆਂ ਨੇ ਤਾਂ ਚੈਕਿੰਗ ਕੀਤੀ ਜਾਂਦੀ ਹੈ। ਜਦ ਉੱਥੇ ਜਾਂਚ ਹੋਈ ਹੈ ਤਾਂ ਸੋਨਾ ਜਿਹੜਾ 1321 ਗ੍ਰਾਮ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਦਰਅਸਲ ਇਸ ਦੇ ਕੋਲੋਂ ਇਹ ਸੋਨਾ ਬਰਾਮਦ ਹੋਇਆ ਤਾਂ ਉੱਥੇ ਜਿਹੜੇ ਅਫਸਰ ਸਨ ਉਹ ਵੀ ਇਹ ਸਭ ਕੁਝ ਵੇਖ ਕੇ ਸ਼ਰਮਸਾਰ ਹੋ ਗਏ ਨੇ ਕਿ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਆਪਣੇ ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ, ਤਾਂ ਬੜੀ ਚਲਾਕੀ ਇਸ ਦੇ ਵੱਲੋਂ ਵਰਤੀ ਗਈ ਹੈ। ਹਾਲਾਂਕਿ ਉੱਥੇ ਕਸਟਮ ਵਿਭਾਗ ਦੇ ਵੱਲੋਂ ਇਹ ਸੋਨਾ ਜਿਹੜਾ ਏ ਉਹ ਬਰਾਮਦ ਕਰ ਲਿਆ ਗਿਆ। ਆ ਤਾਂ ਹੱਦ ਹੀ ਹੋ ਗਈ ਹੈ। ਆ ਵੇਖੋ ਕਿਵੇਂ ਇਹ ਯਾਤਰੀ ਸੋਨਾ ਜਿਹੜਾ ਸੀ ਉਹ ਲੁਕੋ ਕੇ ਲਿਆ ਰਿਹਾ ਸੀ ਤੇ ਉਧਰ ਕਸਟਮ ਵਿਭਾਗ ਨੂੰ ਜਦ ਜਾਣਕਾਰੀ ਮਿਲਦੀ ਹੈ ਤਾਂ ਕਿਵੇਂ ਮੌਕੇ ਤੇ ਸੋਨਾ ਜਿਹੜਾ ਏ ਉਹ ਵਿਭਾਗ ਦੇ ਵੱਲੋਂ ਬਰਾਮਦ ਕੀਤਾ ਗਿਆ। ਦਰਅਸਲ ਦਿੱਲੀ ਕਸਟਮ ਵਿਭਾਗ ਨੂੰ ਜਾਣਕਾਰੀ ਮਿਲੀ ਸੀ ਕਿ ਇਹ ਜਿਹੜਾ ਯਾਤਰੀ ਹੈ, ਜਿਸਨੇ ਕਿ ਦਿੱਲੀ ਤੋਂ ਕੁਵੈਤ ਜਾਣਾ ਹੈ, ਤਾਂ ਇਸੇ ਦਰਮਿਆਨ ਹੀ ਜਦ ਚੈਕਿੰਗ ਹੁੰਦੀ ਹੈ ਤਾਂ ਇਸ ਦੇ ਅੰਡਰਵੇਅਰ ਦੇ ਵਿੱਚੋਂ gold ਯਾਨੀ ਕਿ ਸੋਨਾ ਜਿਹੜਾ ਏ ਉਹ ਬਰਾਮਦ ਕੀਤਾ ਗਿਆ। ਤਾਂ ਆਪਣੇ ਅੰਡਰਵੇਅਰ ਦੇ ਵਿੱਚ ਲੁਕੋ ਕੇ ਵਿਅਕਤੀ ਜਿਹੜਾ ਏ ਉਹ ਸੋਨਾ ਲਿਆ ਰਿਹਾ ਸੀ। ਦੱਸਿਆ ਜਾ ਰਿਹਾ ਕਿ 1321 ਗ੍ਰਾਮ ਸੋਨਾ ਜਿਹੜਾ ਇਸ ਦੇ ਅੰਡਰਵੇਅਰ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ ਤੇ ਅਗਲੀ ਇਨਵੈਸਟੀਗੇਸ਼ਨ ਯਾਨੀ ਕਿ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ। ਤਾਂ ਅਕਸਰ ਹੀ ਵੇਖਿਆ ਜਾਂਦਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਵੱਲੋਂ ਸੋਨਾ ਲੁਕੋ ਕੇ ਲਿਆਇਆ ਜਾਂਦਾ, ਪਰ ਕਸਟਮ ਵਿਭਾਗ ਦੇ ਵੱਲੋਂ ਅਜਿਹੇ ਲੋਕਾਂ ਨੂੰ ਫੜ ਲਿਆ ਜਾਂਦਾ ਹੈ ਤੇ ਅਜਿਹਾ ਹੀ ਇਹ ਮਾਮਲਾ ਸਾਹਮਣੇ ਆਇਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ passenger ਯਾਨੀ ਕਿ ਯਾਤਰੀ ਜਿਹੜਾ ਬੜਾ ਚਲਾਕ ਸੀ, ਜਿਸ ਦੇ ਵੱਲੋਂ ਆਪਣੇ ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ। ਹਾਲਾਂਕਿ ਜਦ ਗ੍ਰੀਨ ਚੈਨਲ ਤੇ ਇਸ ਦੀ ਕ੍ਰੋਸਿੰਗ ਹੋਣ ਲੱਗਦੀ ਹੈ ਤਾਂ ਉਸੇ ਦਰਮਿਆਨ ਜਦ ਇਸ ਦੀਆਂ ਹਰਕਤਾਂ ਸ਼ੱਕੀ ਲੱਗਦੀਆਂ ਨੇ ਤਾਂ ਚੈਕਿੰਗ ਕੀਤੀ ਜਾਂਦੀ ਹੈ। ਜਦ ਉੱਥੇ ਜਾਂਚ ਹੋਈ ਹੈ ਤਾਂ ਸੋਨਾ ਜਿਹੜਾ 1321 ਗ੍ਰਾਮ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਦਰਅਸਲ ਇਸ ਦੇ ਕੋਲੋਂ ਇਹ ਸੋਨਾ ਬਰਾਮਦ ਹੋਇਆ ਤਾਂ ਉੱਥੇ ਜਿਹੜੇ ਅਫਸਰ ਸਨ ਉਹ ਵੀ ਇਹ ਸਭ ਕੁਝ ਵੇਖ ਕੇ ਸ਼ਰਮਸਾਰ ਹੋ ਗਏ ਨੇ ਕਿ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਆਪਣੇ ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ ਤਾਂ ਬੜੀ ਚਲਾਕੀ ਇਸ ਦੇ ਵੱਲੋਂ ਵਰਤੀ ਗਈ ਹੈ। ਹਾਲਾਂਕਿ ਉੱਥੇ ਕਸਟਮ ਵਿਭਾਗ ਦੇ ਵੱਲੋਂ ਇਹ ਸੋਨਾ ਜਿਹੜਾ ਹੈ ਉਹ ਬਰਾਮਦ ਕਰ ਲਿਆ ਗਿਆ।